ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। Punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ ਹੈ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਮੈਂ ਗੁਰਜੀਤ ਸਿੰਘ ਬਰਾੜ, ਸੰਯੁਕਤ ਡਾਇਰੈਕਟਰ ਖੇਤੀਬਾੜੀ ਇਨਪੁਟਸ, ਮੈਂ ਚੰਡੀਗੜ੍ਹੋਂ ਆਇਆ। ਅਸੀਂ ਇੱਥੇ ਇੱਕ ਰੂਟੀਨ ਚੈੱਕਅਪ ਜਿਵੇਂ ਸੀਜ਼ਨ ਦੇ ਸ਼ੁਰੂ ਦੇ ਵਿੱਚ ਕੀਤਾ ਜਾਂਦਾ, ਉਸੇ ਤਰ੍ਹਾਂ ਇੱਥੋਂ ਫੈਕਟਰੀਆਂ ਦੀ ਚੈਕਿੰਗ ਕਰ ਰਹੇ ਸੀਗੇ, ਤਾਂ ਇੱਥੇ ਸਾਨੂੰ ਪਤਾ ਲੱਗਿਆ ਵੀ ਜਿਹੜਾ ਗੈਰ ਮਿਆਰੀ ਦਵਾਈਆਂ ਹੈਗੀਆਂ, ਖਾਦਾਂ ਹੈਗੀਆਂ, ਉਹ ਇੱਥੇ ਬਣਾਈਆਂ ਜਾ ਰਹੀਆਂ ਸੀ। ਅਸੀਂ ਆ ਕੇ ਇਹ ਦੇਖਿਆ ਤਾਂ ਇੱਥੇ ਕੋਈ ਵੀ, ਹਾਲਾਂਕਿ ਇਹ ਆਪ ਮੈਨੂਫੈਕਚਰ ਕਰਕੇ ਇਹਨਾਂ ਕੋਲੇ ਲਾਇਸੈਂਸ ਲਿਆ ਹੋਇਆ ਵੀ ਅਸੀਂ ਖੁਦ ਮੈਨੂਫੈਕਚਰ ਕਰ ਰਹੇ ਹਾਂ, ਪਰ ਅਸੀਂ ਆ ਕੇ ਜਦੋਂ ਫੈਕਟਰੀ ਦੇ ਹਾਲਾਤ ਦੇਖੇ, ਇੱਥੇ ਮੈਨੂਫੈਕਚਰਿੰਗ ਦਾ ਕੋਈ ਵੀ ਸਾਜੋ ਸਮਾਨ ਅਵੇਲੇਬਲ ਹੈ ਨਹੀਂ ਸੀ। ਪਰ ਇਹਨਾਂ ਨੇ ਕੁਝ ਰਾ ਮਟੀਰੀਅਲ ਤੇ ਕੁਝ ਇੱਥੇ ਚਿੱਟੇ ਰੰਗ ਦਾ ਪਾਊਡਰ ਹੈ, ਉਹਨੂੰ ਭਰ ਭਰ ਕੇ ਜਿਹੜਾ ਹੈਗਾ ਬੈਗਾਂ ਦੇ ਵਿੱਚ ਪਾਈ ਜਾ ਰਹੇ ਸੀ। ਤੇ ਉਹ ਹੁਣ ਉਹਨੂੰ ਚੈੱਕ ਕਰਕੇ ਪਤਾ ਲੱਗੂਗਾ ਵੀ ਉਹ ਕੀ ਚੀਜ਼ ਹੈ ਜਾਂ ਕਿਸ ਤਰ੍ਹਾਂ ਭਰਿਆ ਜਾ ਰਿਹਾ ਹੈ। ਪਰ ਮੁੱਢਲਾ ਵੇਖਣ ਦੇ ਵਿੱਚ ਇਹ ਲੱਗ ਰਿਹਾ ਵੀ ਇਹ ਜਿਹੜਾ ਮਟੀਰੀਅਲ ਭਰਿਆ ਜਾ ਰਿਹਾ ਹੈ, ਉਹ ਗੈਰ ਮਿਆਰੀ ਮਟੀਰੀਅਲ ਹੈ।
ਕਿੰਨਾ ਕੁ ਡਾਕਟਰ ਸਾਹਿਬ ਜੀ ਆਖੀਏ, ਕਿੰਨਾ ਕੁ ਮਾਲ ਇੱਥੇ ਅੰਦਰ ਪਿਆ?
ਮਾਲ ਜੇ ਆਪਾਂ ਹਜੇ ਤੱਕ ਉਹਦੀ ਗਿਣਤੀ ਤਾਂ ਚੱਲ ਰਹੀ ਹੈ, ਸਾਡੀਆਂ ਟੀਮਾਂ ਆ ਗਈਆਂ, ਉਹ ਲੱਗੀਆਂ ਹੋਈਆਂ, ਪਰ ਇਹ ਜਿਹੜਾ ਹੈਗਾ ਲੱਖਾਂ ਰੁਪਈਆਂ ਦਾ ਮਾਲ ਹੈ। ਘੱਟੋ ਘੱਟ ਜੇ ਆਪਾਂ ਕੁਆਂਟੀਟੀ ਗਿਣੀਏ ਤਾਂ 100 ਟਨ ਦੇ ਆਸ-ਪਾਸ ਜਿਹੜਾ ਕੁੱਲ ਮਟੀਰੀਅਲ ਇੱਥੇ ਪਿਆ ਹੈਗਾ।
ਜਿਹੜਾ ਰੱਖ ਰਖਾਵ ਹੈ, ਉਹ ਸਹੀ ਹੈ ਜੀ?
ਨਹੀਂ, ਉਹ ਬਿਲਕੁਲ ਜਿਹੜਾ ਸਾਡੇ ਐਕਟ ਦੇ ਅਨੁਸਾਰ ਖਾਦਾਂ ਦੇ ਕਾਨੂੰਨ ਮੁਤਾਬਕ ਜਿੱਥੇ ਰੱਖਿਆ ਜਾਣਾ ਚਾਹੀਦਾ, ਉਹ ਸਹੀ ਨਹੀਂ ਹੈ। ਨਾ ਹੀ ਇੱਥੇ ਜਿਵੇਂ ਹੁਣ ਤੁਸੀਂ ਖੜੇ ਆਪ ਹੀ ਦੇਖ ਰਹੇ ਹੋ, ਇੱਥੇ ਤਾਂ ਟੈਂਪਰੇਚਰ ਹੈ ਜਿਹੜਾ ਉਹ 40 ਡਿਗਰੀ ਤੋਂ ਉੱਤੇ ਹੋਣਾ, ਪਰ ਵਿੱਚ ਹੀ ਇਹਦੇ ਬਾਇਓ ਖਾਦਾਂ ਪਈਆਂ ਜਿਨ੍ਹਾਂ ਦੇ ਵਿੱਚ ਜੀਵਾਣੂ ਹੁੰਦਾ, ਉਹ ਜਿਉਂਦੇ ਜਿਹੜੇ ਜੀ ਉਹਦੇ ਵਿੱਚ ਹੁੰਦੇ ਆ, ਉਹ ਇਸ ਟੈਂਪਰੇਚਰ ਦੇ ਵਿੱਚ ਜਿਉਂਦੇ ਨਹੀਂ ਰੱਖ ਸਕਦੇ। ਉਹਨੂੰ ਰੂਮ ਟੈਂਪਰੇਚਰ 24-25 ਡਿਗਰੀ ਦੇ ਵਿੱਚ ਭਰਿਆ ਜਾਣਾ ਚਾਹੀਦਾ ਜੀ। ਉਹਦੇ ਤੇ ਜਿੰਨੀ ਵੀ ਕਾਰਵਾਈ ਹੈਗੀ ਆ, ਉਹ ਅਸੀਂ ਇੱਕ ਵਾਰੀ ਇਹਨਾਂ ਤੋਂ ਹੁਣ ਬੁਲਾਏ ਹੋਏ ਆ, ਇਹਨਾਂ ਦੇ ਜਿਹੜੇ ਕਾਗਜ਼ ਪੱਤਰ ਆ ਉਹ ਚੈੱਕ ਕਰ ਰਹੇ ਆ। ਜਿੱਥੇ ਵੀ ਕੋਈ ਕਮੀ ਹੋਈ, ਜੇ ਪੁਲਿਸ ਕੇਸ ਹੋਇਆ ਤਾਂ ਅਸੀਂ ਹੁਣੇ ਪੁਲਿਸ ਨੂੰ ਬੁਲਾ ਕੇ ਇਹਨਾਂ ਤੇ ਜਿਹੜਾ ਪਰਚਾ ਦਰਜ ਕਰਵਾਵਾਂਗੇ। ਜੇ ਉਹਦੇ ਵਿੱਚ ਅੱਗੇ ਜੋ ਧਾਰਾ ਹੋਣਗੀਆਂ, ਅਸੀਂ ਸੈਂਪਲਿੰਗ ਡਰਾ ਕਰਾਂਗੇ, ਸੈਂਪਲ ਟੈਸਟ ਹੋਣਗੇ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਧਾਰਾਂ ਉਸ ਹਿਸਾਬ ਨਾਲ ਜੋੜੀਆਂ ਜਾਣਗੀਆਂ।
ਸਰ, ਕਿਸਾਨੀ ਵੈਸੇ ਵੀ ਡੁੱਬਦੀ ਜਾ ਰਹੀ ਹੈਗੀ ਹੈ, ਜੇ ਇਹੋ ਜਿਹਾ ਮਟੀਰੀਅਲ ਮਿਲਦਾ ਹੈਗਾ ਤਾਂ ਫਸਲ ਤੇ ਹੋਰ ਵੀ ਬਹੁਤ ਵੱਡਾ ਨੁਕਸਾਨ ਪਊਗਾ, ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਪਊਗਾ।
ਜੀ, ਜਿਹੜਾ ਇਹ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਜੀ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਹੋਏ ਆ ਸਾਰੇ ਮਹਿਕਮੇ ਨੂੰ ਹੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਗੈਰ ਮਿਆਰੀ ਮਟੀਰੀਅਲ, ਚਾਹੇ ਉਹ ਖਾਦ ਹੈ, ਚਾਹੇ ਉਹ ਬੀਜ ਹੈ, ਚਾਹੇ ਉਹ ਦਵਾਈਆਂ ਹੈ, ਉਹ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਤੇ ਉਹਦੇ ਲਈ ਜਿਹੜਾ ਅਸੀਂ ਹੈ ਇੱਕ ਰੂਟੀਨ ਜਿਹੜਾ ਫਸਲਾਂ ਦੇ ਬਿਜਾਈ ਤੋਂ ਜਿਹੜਾ ਹੁਣ ਜਿਵੇਂ ਸਾਉਣੀ ਦੀਆਂ ਫਸਲਾਂ ਤੇ ਸਪਰੇਆਂ ਸ਼ੁਰੂ ਹੋਣੀਆਂ, ਖਾਦਾਂ ਸ਼ੁਰੂ ਹੋਣੀਆਂ, ਉਹਦੇ ਲਈ ਜਿਹੜੀ ਇੱਕ ਰੂਟੀਨ ਚੈਕਿੰਗ ਅਸੀਂ ਸੈਂਪਲਿੰਗ ਕਰ ਰਹੇ ਸੀ, ਤਾਂ ਉੱਥੋਂ ਸਾਨੂੰ ਇਹਦਾ ਪਤਾ ਲੱਗਿਆ। ਤੇ ਸਾਨੂੰ ਮੰਤਰੀ ਜੀ ਵੱਲੋਂ ਆਦੇਸ਼ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਕਿਸੇ ਵੀ ਇਹਦੇ ਵਿੱਚ ਫੈਕਟਰੀ ਵਾਲੇ ਦੀ ਅਣਗਹਿਲੀ ਹੈ ਜਾਂ ਅਫਸਰ ਦੀ ਅਣਗਹਿਲੀ ਹੈ ਜਾਂ ਕਿਸੇ ਕਾਰਵਾਈ ਦੀ ਕੋਈ ਕਮੀ ਹੈ, ਉਹ ਪੂਰਾ ਅਸੀਂ ਸਾਰਾ ਚੈੱਕ ਕਰਕੇ ਪੂਰੀ ਕਾਰਵਾਈ ਕਰਾਂਗੇ। ਜੇ ਇਹਦਾ ਅਸੀਂ ਸਟਾਕ ਵੀ ਦੇਖ ਰਹੇ ਹਾਂ, ਜਿੱਥੋਂ ਮਟੀਰੀਅਲ ਆਇਆ ਉਹ ਦੇਖ ਰਹੇ ਹਾਂ, ਜੇ ਇਹ ਮਟੀਰੀਅਲ ਕਿਤੇ ਦੁਕਾਨਾਂ ਤੇ ਡਿਸਪੈਚ ਹੋ ਚੁੱਕਿਆ ਜਾਂ ਇੱਥੋਂ ਮਟੀਰੀਅਲ ਚਲਾ ਗਿਆ, ਤਾਂ ਅਸੀਂ ਉਹਨਾਂ ਦੁਕਾਨਾਂ ਤੇ ਜਿੱਥੇ ਮਟੀਰੀਅਲ ਗਿਆ ਉੱਥੇ ਵੀ ਸੀਜ਼ ਕਰਾਂਗੇ ਤੇ ਉਹਦੀ ਸੈਂਪਲਿੰਗ ਕਰਕੇ ਸਾਰਾ ਉਹਨਾਂ ਨੂੰ ਟੈਸਟ ਕਰਵਾਵਾਂਗੇ।
ਕੀ ਇਹ ਲਾਇਸੈਂਸ ਆ ਜਿਹੜਾ ਇਹ ਫੈਕਟਰੀ ਦਾ ਇਹਨਾਂ ਦੇ ਨਾਮ ਤੇ ਹੈ ਕਿ ਕਿਸੇ ਦੇ ਠੇਕੇਦਾਰ ਦੇ ਨਾਮ ਤੇ?
ਹਜੇ ਤੱਕ ਇੱਥੇ ਕੋਈ ਨਹੀਂ ਆਇਆ। ਜਦੋਂ ਕੋਈ ਆਊਗਾ ਉਦੋਂ ਬਾਅਦ ਚ ਪਤਾ ਲੱਗੂਗਾ ਵੀ ਇਹਦਾ ਮਾਲਕ ਕੌਣ ਹੈ, ਕੀ ਆ। ਹਜੇ ਤੱਕ ਤਾਂ ਅਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਵਾ ਰਹੇ ਹਾਂ। ਸਿਰਫ ਇੱਕ ਇੱਥੇ ਜਿਹੜੇ ਚੌਂਕੀਦਾਰ ਜਾਂ ਕੋਈ ਕਰਿੰਦਾ ਸੀ ਜਿਹਤੋਂ ਅਸੀਂ ਖੁਲਵਾਈ ਹੈ ਇਹ ਫੈਕਟਰੀ।
ਐਕਸਪਾਇਰੀ ਡੇਟ ਵਾਲਾ ਵੀ ਕੋਈ ਸਮਾਨ?
ਐਕਸਪਾਇਰੀ ਡੇਟ ਦਾ ਮਾਲ ਜਿਹੜਾ ਹੈਗਾ ਕਾਫੀ ਪਿਆ ਹੈ ਇੱਥੇ, ਜੋ ਕਿ ਇੱਥੇ ਨਹੀਂ ਹੋਣਾ ਚਾਹੀਦਾ ਸੀ। ਉਹਦੇ ਤੋਂ ਹੀ ਸਾਨੂੰ ਖਦਸ਼ਾ ਹੈ ਵੀ ਕਿਤੇ ਇਹ ਜਿਹੜਾ ਐਕਸਪਾਇਰ ਹੋਇਆ ਹੋਇਆ ਮਾਲ ਹੈ ਉਹਨੂੰ ਰੀਪੈਕ ਜਾਂ ਉਹਦੀ ਤਰੀਕ ਤਾਂ ਨਹੀਂ ਬਦਲ ਰਹੇ। ਕੁਝ ਜਿਹੜਾ ਜ਼ਿਆਦਾ ਜਿਹੜਾ ਮਟੀਰੀਅਲ ਪਿੱਛੇ ਪਿਆ ਹੈਗਾ ਐਕਸਪਾਇਰ ਹੋਇਆ ਹੋਇਆ, ਉਹ ਬਾਇਓ fertilizer ਹੈ ਤੇ ਬਾਇਓ fertilizer ਮਟੀਰੀਅਲ 'ਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਜੀਵਾਣੂ ਖਾਦਾਂ ਹੁੰਦੀਆਂ, ਉਹਦੀ ਇੱਕ ਲਾਈਫ ਹੁੰਦੀ ਹੈ। ਜੇ ਉਹ ਜੀਵਾਣੂ ਮਰ ਗਏ ਹੈ ਜਾਂ ਉਹਦੀ ਲਾਈਫ ਖਤਮ ਹੋ ਗਈ ਹੈ ਤਾਂ ਉਹਨੂੰ ਦੁਬਾਰੇ ਡਿਸਟਰੋਏ ਕਰਨਾ ਬਣਦਾ, ਨਾ ਕਿ ਇੱਥੇ ਫੈਕਟਰੀ 'ਚ ਦੁਬਾਰੇ ਲਿਆਉਣਾ ਚਾਹੀਦਾ।
ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਵੀ ਆਪਣਾ ਕਰਵਾਈ ਜਾਵੇਗੀ ਇਹਨਾਂ ਤੇ?
ਕਾਰਵਾਈ ਸਾਡਾ ਜਿਹੜਾ ਖਾਦ ਕੰਟਰੋਲ ਆਰਡਰ ਹੈ, ਕਾਨੂੰਨ ਹੈ ਜਿਹੜਾ ਸਾਡਾ ਖਾਦਾਂ ਦਾ ਵਿਸ਼ੇਸ਼ ਕਾਨੂੰਨ ਹੈ, ਜਿਹੜਾ ਅਸੈਂਸ਼ੀਅਲ ਕਮੋਡਿਟੀ ਐਕਟ 1955 ਹੈ, ਬਹੁਤ ਸਖਤ ਕਾਨੂੰਨ ਹੈ ਜਿਹਦੇ ਅੰਦਰ ਸਾਰਾ ਇਹ ਕੰਟਰੋਲ ਕੀਤਾ ਜਾਂਦਾ। CRPC ਦੇ ਅੰਡਰ ਅਸੀਂ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।